ਗੁਰਮੁਖ ਪਿਆਰਿਓ, ਦੇਖੋ ਕੁਝ ਲੋਕ ਆ ਜਿਹੜੇ ਕਿ ਅਕਸਰ ਹੀ ਦੇਰ ਨਾਲ ਉੱਠਦੇ ਆ। ਕੁਝ ਬੀਬੀਆਂ ਭੈਣਾਂ ਵੀ ਹਨ ਜਿਨ੍ਹਾਂ ਨੂੰ ਕਈ ਵਾਰੀ ਉੱਠਣ ਵਿੱਚ ਦੇਰੀ ਹੋ ਜਾਂਦੀ ਆ। ਅਤੇ ਜਦੋਂ ਆਪਾਂ ਦੇਰ ਨਾਲ ਉੱਠਦੇ ਹਾਂ ਤਾਂ ਸਾਨੂੰ ਕੁਝ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਪਰ ਅਸੀਂ ਉਹ ਕਰਦੇ ਹਾਂ, ਜਿਹਦਾ ਅਸਰ ਸਾਡੇ ਘਰ 'ਤੇ ਪਰਿਵਾਰ 'ਤੇ ਵੀ ਪੈਂਦਾ। ਉਹ ਗੱਲਾਂ ਕਿਹੜੀਆਂ ਹਨ ਜਿਹੜੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ? ਤਾਂ ਆਓ ਜੀ ਹੁਣ ਆਪਾਂ ਉਹਨਾਂ ਨੂੰ ਜਾਣਦੇ ਹਾਂ, ਉਹਨਾਂ ਗੱਲਾਂ ਨੂੰ ਆਪਾਂ ਸਮਝਦੇ ਹਾਂ। ਪਰ ਉਸ ਤੋਂ ਪਹਿਲਾਂ ਇਹ ਚੀਜ਼ਾਂ ਜਾਣਨੀਆਂ ਬੜੀਆਂ ਜ਼ਰੂਰੀ ਆ ਵੀ ਸਾਨੂੰ ਕੀ ਕਰਨਾ ਚਾਹੀਦਾ। ਜੇ ਇਹ ਪਤਾ ਲੱਗ ਜਾਵੇਗਾ ਕੀ ਕਰਨਾ ਚਾਹੀਦਾ, ਇਹ ਆਪਣੇ ਆਪ ਹੀ ਪਤਾ ਲੱਗ ਜਾਣਾ ਵੀ ਕੀ ਨਹੀਂ ਕਰਨਾ ਚਾਹੀਦਾ। ਦੇਖੋ, ਅੰਮ੍ਰਿਤ ਵੇਲੇ ਦੀ ਤਾਂ ਆਪਾਂ ਨੂੰ ਸਾਰਿਆਂ ਨੂੰ ਗੱਲ ਪਤਾ ਹੈ ਕਿ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ। ਇਹ ਉਹ ਸਮਾਂ ਹੁੰਦਾ ਸ਼ਾਂਤ ਸਮਾਂ, ਅਤੇ ਇਹ ਸਮੇਂ ਵਿੱਚ ਨਾ ਬਹੁਤ ਸਾਰੀਆਂ ਰੱਬੀ ਰੂਹਾਂ ਅੰਮ੍ਰਿਤ ਵੇਲੇ ਉੱਠ ਕੇ ਭਜਨ ਬੰਦਗੀ ਕਰਦੀਆਂ ਨੇ, ਜਿਹਦਾ ਅਸਰ ਪੈਂਦਾ, ਆਵਾ ਮੰਡਲ ਬਣ ਜਾਂਦਾ, ਬਹੁਤ ਕਿਰਪਾ ਹੋ ਜਾਂਦੀ ਆ। ਅਤੇ ਅੰਮ੍ਰਿਤ ਵੇਲੇ ਉੱਠਦੇ ਵੀ ਉਹੀ ਆ ਜਿਨ੍ਹਾਂ ਨਾਲ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਿਆਰ ਕਰਦੇ ਆ, ਜਿਨ੍ਹਾਂ ਦੇ ਵੱਡੇ ਭਾਗ ਹੁੰਦੇ ਆ। ਅੰਮ੍ਰਿਤ ਵੇਲੇ ਉੱਠ ਕੇ ਕਈ ਵਾਰੀ ਅਸੀਂ ਇੱਕਦਮ ਹੀ ਨਾ ਵੀ ਅਸੀਂ ਕਿਤੇ ਕੰਮ ਧੰਦਿਆਂ ਤੋਂ ਲੇਟ ਨਾ ਹੋ ਜਾਈਏ, ਜਦ ਹੀ ਕੰਮ ਕਰਨ ਲੱਗ ਜਾਂਦੇ ਹਾਂ, ਮਾਲਕ ਦਾ ਸ਼ੁਕਰਾਨਾ ਕਰਨਾ ਭੁੱਲ ਜਾਂਦੇ ਹਾਂ। ਕੁਝ ਬੀਬੀਆਂ ਇਹੋ ਜਿਹੀਆਂ ਹੁੰਦੀਆਂ, ਉਹ ਜਦ ਹੀ ਰਸੋਈ ਵਿੱਚ ਚਲੀਆਂ ਜਾਂਦੀਆਂ ਨੇ। ਨਹੀਂ ਭਾਈ, ਇੱਥੇ ਗਲਤੀ ਆ। ਗਲਤੀ ਇਹ ਆ ਵੀ ਜਿਹੜੇ ਮਾਲਕ ਨੇ ਸਾਨੂੰ ਸਵਾਸ ਦਿੱਤੇ ਆ, ਸਰੀਰ ਦਿੱਤਾ, ਇਹ ਪਰਿਵਾਰ ਦਿੱਤਾ, ਘਰ-ਬਾਰ ਦਿੱਤਾ, ਸੌਣ ਲਈ ਸੋਹਣੀ ਸੇਜਾ ਦਿੱਤੀ ਆ, ਉਹਦਾ ਸ਼ੁਕਰਾਨਾ ਅਸੀਂ ਕਿਉਂ ਨਹੀਂ ਕਰ ਪਾਉਂਦੇ? ਉਹਦਾ ਸ਼ੁਕਰਾਨਾ ਸਾਨੂੰ ਜ਼ਰੂਰ ਕਰਨਾ ਚਾਹੀਦਾ। ਫੇਰ ਦੇਖੋ, ਕਈ ਇਹੋ ਜਿਹੇ ਸਰੀਰ ਆ ਜਿਹੜੇ ਅੰਮ੍ਰਿਤ ਵੇਲੇ ਤੁਸੀਂ ਪਤਾ ਤੁਹਾਨੂੰ ਉੱਠਣਾ ਚਾਹੁੰਦੇ ਆ, ਪਰ ਉਹ ਵਿਚਾਰੇ ਰੋਗੀ ਆ, ਉੱਠ ਨਹੀਂ ਸਕਦੇ, ਸਰੀਰ ਨੂੰ ਕੋਈ ਰੋਗ ਹੀ ਇਹੋ ਜਿਹਾ ਹੋ ਗਿਆ, ਉੱਠਿਆ ਹੀ ਨਹੀਂ ਜਾਂਦਾ। ਕਈ ਇਹੋ ਜਿਹੇ ਆ ਜਿਹੜੇ ਚਾਹੁੰਦੇ ਆ ਉੱਠ ਕੇ ਗੁਰੂ ਘਰ ਜਾਈਏ, ਪਰ ਅਪਾਹਜ ਆ, ਉਹਨਾਂ ਤੋਂ ਜਾਇਆ ਨਹੀਂ ਜਾਂਦਾ। ਤਾਂ ਜੇ ਤੁਹਾਡੇ ਕੋਲ ਤੰਦਰੁਸਤ ਸਰੀਰ ਹੈ ਮਾਲਕ ਦਾ ਦਿੱਤਾ ਹੋਇਆ, ਤਾਂ ਤੁਹਾਨੂੰ ਜ਼ਰੂਰ ਇਹਦਾ ਸ਼ੁਕਰਾਨਾ ਕਰਨਾ ਚਾਹੀਦਾ ਮਾਲਕ ਨੂੰ। ਫਿਰ ਅਸੀਂ ਸਵੇਰੇ ਕੁਝ ਨਾ ਕੁਝ ਛਕਦੇ ਹਾਂ ਅਤੇ ਸਾਨੂੰ ਮਾਲਕ ਦਾ ਸ਼ੁਕਰਾਨਾ ਕਰਨਾ ਚਾਹੀਦਾ ਰੱਬ ਦਾ, ਜਿਹਨੇ ਦੇਖੋ ਸਾਨੂੰ ਇੰਨਾ ਕੁਝ ਖਾਣ ਲਈ ਪਦਾਰਥ ਦਿੱਤੇ ਆ। ਕਈ ਅਮੀਰ ਬੰਦੇ ਇਹੋ ਜਿਹੇ ਆ, ਉਹਨਾਂ ਨੂੰ ਡਾਕਟਰਾਂ ਨੇ ਮਨ੍ਹਾ ਕੀਤਾ ਹੋਇਆ, ਉਹ ਚੀਜ਼ਾਂ ਖਾ ਨਹੀਂ ਸਕਦੇ, ਉਹਨਾਂ ਦੇ ਘਰ ਵਿੱਚ ਸਭ ਕੁਝ ਆ, ਪਰ ਜੇ ਅਸੀਂ ਇਹ ਪਦਾਰਥ ਛਕ ਰਹੇ ਹਾਂ, ਖਾਣ ਵਾਲੀਆਂ ਵਸਤੂਆਂ, ਰੱਬ ਦਾ ਸ਼ੁਕਰਾਨਾ ਕਰਨਾ ਤਾਂ ਬਣਦਾ ਹੀ ਆ। ਤਾਂ ਇਹ ਸ਼ੁਕਰਾਨਾ ਜਿਹੜਾ ਵੀ ਕਰਨਾ ਸਿੱਖ ਜਾਂਦਾ ਅੰਮ੍ਰਿਤ ਵੇਲੇ, ਉਹਦੇ 'ਤੇ ਸਤਿਗੁਰੂ ਦੀ ਕਿਰਪਾ ਹੋ ਜਾਂਦੀ ਹੈ। ਤੇ ਇਹ ਨਹੀਂ ਵੀ ਅੰਮ੍ਰਿਤ ਵੇਲੇ ਉੱਠ ਕੇ ਅਤੇ ਅੰਮ੍ਰਿਤ ਵੇਲਾ ਸੰਭਾਲਿਆ ਹੀ ਨਹੀਂ ਅਤੇ ਸਿੱਧੇ ਹੀ ਕੰਮ ਕਰਨ ਲੱਗ ਗਏ। ਕੰਮ ਤਾਂ ਕਰਨੇ ਹੀ ਆਪਾਂ, ਸਾਰਾ ਦਿਨ ਕੰਮ ਹੀ ਕਰਨੇ ਹੁੰਦੇ ਆ। ਜੇ ਮਿੰਟ ਦੋ ਮਿੰਟ ਆਪਾਂ ਕੱਢ ਲਵਾਂਗੇ ਵਾਹਿਗੁਰੂ ਦੇ ਸ਼ੁਕਰਾਨੇ ਵਾਸਤੇ, ਤਾਂ ਇਹਦੇ ਨਾਲ ਕੀ ਹੋ ਜਾਵੇਗਾ? ਸਗੋਂ ਸਾਡੀ ਜਿਹੜੀ ਮਨ ਦੀ ਹਾਲਤ ਆ, ਮਨ ਦਾ ਪੱਧਰ ਆ, ਉਹ ਵੀ ਠੀਕ ਹੋ ਜਾਵੇਗਾ। ਨਹੀਂ ਤਾਂ ਸਾਰਾ ਦਿਨ ਦੁਨਿਆਵੀ ਕੰਮ ਧੰਦੇ ਹੀ ਆਪਾਂ ਕਰਨੇ ਆ, ਦੁਨਿਆਵੀ ਖਿਆਲਾਂ 'ਚ ਹੀ ਰਹਿਣਾ। ਇਹੀ ਵੇਲਾ ਹੁੰਦਾ ਅੰਮ੍ਰਿਤ ਵੇਲਾ, ਜਦੋਂ ਆਪਾਂ ਉੱਠ ਕੇ ਮਾਲਕ ਦਾ ਸ਼ੁਕਰਾਨਾ ਕਰਦੇ ਹਾਂ।
ਆਪਾਂ ਕਈ ਵਾਰੀ ਨਾ ਸ਼ਿਕਵਿਆਂ ਵਿੱਚ ਜ਼ਿੰਦਗੀ ਜਿਉ ਰਹੇ ਹੁੰਦੇ ਹਾਂ, ਗਲਤੀ ਸਾਡੇ ਤੋਂ ਇੱਥੇ ਹੀ ਹੋ ਜਾਂਦੀ ਹੈ। ਆਪਾਂ ਸ਼ੁਕਰਾਨੇ ਵਿੱਚ ਜ਼ਿੰਦਗੀ ਜਿਉਂਦੇ ਹੀ ਨਹੀਂ। ਜਿਸ ਦਿਨ ਤੁਸੀਂ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿੱਤਾ ਕਿ ਸਾਹ ਵੀ ਮਾਲਕ ਨੇ ਦਿੱਤੇ ਆ, ਬਿਨਾਂ ਮੰਗਿਆਂ ਕਿੰਨੀਆਂ ਚੀਜ਼ਾਂ ਦੇ ਦਿੱਤੀਆਂ। 10 ਚੀਜ਼ਾਂ ਬੰਦਾ ਲੈ ਲੈਂਦਾ ਹੈ ਰੱਬ ਕੋਲੋਂ ਤੇ ਮੁੱਕਰ ਵੀ ਜਾਂਦਾ। ਸੁਖਮਨੀ ਸਾਹਿਬ ਦੀ ਬਾਣੀ ਵਿੱਚ ਜ਼ਿਕਰ ਆਉਂਦਾ ਨਾ, 10 ਵਸਤੂ ਲੈ ਪਾਛੈ ਪਾਵੈ, ਏਕ ਬਸਤ ਕਾਰਨ ਬਿਖੋਟ ਗਵਾਵੈ। ਤੇ ਜੇ ਰੱਬ ਉਹ 10 ਚੀਜ਼ਾਂ ਵੀ ਨਾ ਦੇਵੇ ਤੇ ਇੱਕ ਵੀ ਖੋਹ ਲਵੇ ਤੇ ਫਿਰ ਬੰਦਾ ਕੀ ਕਰ ਸਕਦਾ? ਗੁਰਮੁਖੋ, ਕੁਝ ਨਹੀਂ ਆਪਾਂ ਕਰ ਸਕਦੇ। ਬਸ ਆਪਾਂ ਨੂੰ ਸ਼ੁਕਰਾਨਾ ਕਰਨਾ ਆਉਣਾ ਚਾਹੀਦਾ। ਸ਼ਿਕਵਿਆਂ ਵਿੱਚ ਨਹੀਂ, ਸ਼ੁਕਰਾਨੇ ਵਿੱਚ ਜਿਉਣਾ ਸ਼ੁਰੂ ਕਰ ਦਿਓ। ਦਿਨ ਬਦਲ ਜਾਣਗੇ, ਕਿਸਮਤ ਬਦਲ ਜਾਵੇਗੀ, ਪਰਿਵਾਰ 'ਤੇ ਵੀ ਤੁਹਾਡੇ 'ਤੇ ਕਿਰਪਾ ਹੋ ਜਾਵੇਗੀ। ਪਰ ਬੰਦਾ ਅਕਸਰ ਅਸੀਂ ਵੇਖਦੇ ਹਾਂ ਇੰਨਾ ਨਾਸ਼ੁਕਰਾ ਹੋ ਗਿਆ ਕਿ ਰੱਬ ਦਾ ਸ਼ੁਕਰ ਕਰਨਾ ਹੀ ਭੁੱਲ ਗਿਆ, ਅੰਮ੍ਰਿਤ ਵੇਲਾ ਵੀ ਉਹਦਾ ਡੁੱਬ ਗਿਆ। ਤਾਂ ਹੁਣ ਉਹ ਗੱਲ ਕਰਦੇ ਹਾਂ ਜਿਹੜੀ ਆਪਾਂ ਵਿਚਾਰ ਕਰਨੀ ਸੀ। ਇਹ ਤਾਂ ਹੈ ਨਾ ਵੀ ਕੀ ਕਰਨਾ ਚਾਹੀਦਾ। ਆਪਾਂ ਜਦੋਂ ਬਾਣੀ ਪੜ੍ਹਦੇ ਹਾਂ, ਮਨ ਜਿਹੜਾ ਹੈ, ਆਤਮਾ ਜਿਹੜੀ ਸਾਡੀ ਬਲਵਾਨ ਹੁੰਦੀ ਹੈ, ਮਨ ਨੀਵਾਂ ਹੋ ਜਾਂਦਾ, ਮੱਤ ਉੱਚੀ ਹੋ ਜਾਂਦੀ ਹੈ। ਪਾਠ ਕਰਨ ਦੇ ਨਾਲ ਬਹੁਤ ਜ਼ਿਆਦਾ ਬੰਦੇ ਦੇ ਆਤਮਾ ਨੂੰ ਸਕੂਨ ਮਿਲਦਾ। ਜੇ ਕਮ ਸੇ ਕਮ ਮਨ ਨਹੀਂ ਟਿਕਦਾ, ਇੰਨਾ ਤਾਂ ਹੈ ਨਾ ਵੀ ਅੱਖਾਂ ਨੇ ਗੁਰਬਾਣੀ ਦੇ ਦਰਸ਼ਨ ਕਰ ਲਏ ਆ, ਜੀਭ ਨੇ ਕੋਈ ਗਲਤ ਬਿਆਨੀ ਨਹੀਂ ਕੀਤੀ। ਮਨ ਟਿਕੇ ਨਾ ਟਿਕੇ, ਬਾਣੀ ਬੇਅੰਤ ਆ, ਇਹਦਾ ਫਲ ਤੁਹਾਨੂੰ ਮਿਲਣਾ ਹੀ ਮਿਲਣਾ। ਇਹ ਗੱਲ ਮੇਰੀ ਚੇਤੇ ਰੱਖਿਓ, ਯਾਦ ਰੱਖਿਓ। ਚਾਹੇ ਉਹ ਮੂਲ ਮੰਤਰ ਆ, ਚਾਹੇ ਉਹ ਸੁਖਮਨੀ ਸਾਹਿਬ ਦੀ ਬਾਣੀ ਆ, ਚਾਹੇ ਉਹ ਜਪਜੀ ਸਾਹਿਬ ਦੀ ਬਾਣੀ ਆ, ਚਾਹੇ ਉਹ ਕੀਰਤਨ ਸੋਹਿਲਾ ਸੌਣ ਤੋਂ ਪਹਿਲਾਂ ਆਪਾਂ ਕਰਦੇ ਹਾਂ। ਤਾਂ ਇੱਥੇ ਹੁਣ ਆਪਾਂ ਜਿਹੜੀ ਵਿਚਾਰ ਕਰਨੀ ਆ ਉਹ ਇਹ ਆ ਵੀ ਕੁਝ ਬੀਬੀਆਂ ਲੇਟ ਹੋ ਜਾਂਦੀਆਂ ਨੇ ਭੈਣਾਂ ਉੱਠਣ ਵੱਲੋਂ, ਉਹਨਾਂ ਨੇ ਕੀ ਨਹੀਂ ਕਰਨਾ। ਇਹ ਤਾਂ ਹੁਣ ਹੈ ਵੀ ਅੰਮ੍ਰਿਤ ਵੇਲੇ ਉੱਠਣਾ, ਨਿਤਨੇਮ ਕਰਨਾ, ਬਾਣੀ ਪੜ੍ਹਨੀ ਆ, ਪਰ ਕੀ ਨਹੀਂ ਕਰਨਾ। ਦੇਖੋ, ਜਿਹੜੇ ਬੰਦੇ ਨੂੰ ਇਹ ਪਤਾ ਕੀ ਕਰਨਾ ਚਾਹੀਦਾ, ਕੀ ਨਹੀਂ ਕਰਨਾ ਚਾਹੀਦਾ, ਉਹੀ ਸਫਲ ਹੋ ਸਕਦਾ ਨਾ, ਦੂਜਾ ਬੰਦਾ ਤਾਂ ਸਫਲ ਹੀ ਨਹੀਂ ਹੋ ਸਕਦਾ। ਹੁਣ ਪਹਿਲੀ ਗੱਲ ਤੁਸੀਂ ਜਿਹੜੀ ਯਾਦ ਰੱਖਿਓ, ਜਿਹੜੀ ਕਰਨੀ ਹੈ ਉੱਠਣ ਸਾਰ, ਇਹ ਕਦੇ ਨਹੀਂ ਕਰਨੀ। ਦੇਖੋ, ਹੁਣ ਤੁਸੀਂ ਉੱਠੇ ਵੀ ਲੇਟ ਹੋ, ਅੰਮ੍ਰਿਤ ਵੇਲਾ ਤੁਹਾਡਾ ਖੁੰਝ ਚੁੱਕਾ, ਤੇ ਹੁਣ ਜੇ ਤੁਸੀਂ ਸਿੱਧਾ ਇੱਕ ਗਲਤੀ ਹੋ ਚੁੱਕੀ ਆ, ਦੂਜੀ ਗਲਤੀ ਕਰਨ ਜਾ ਰਹੇ ਹੋ, ਉਹ ਇਹ ਆ ਵੀ ਰੱਬ ਦਾ ਨਾਮ ਲਏ ਤੋਂ ਬਿਨਾਂ ਹੀ ਆਪਦੀ ਰਸੋਈ 'ਚ ਚਲੇ ਗਏ ਜਾਂ ਕੋਈ ਵੀ ਚੀਜ਼ ਕਰ ਲਈ ਦੁਨਿਆਵੀ ਕੰਮ, ਫਿਰ ਉਹ ਦੂਜੀ ਗਲਤੀ ਹੋ ਜਾਣੀ ਆ। ਇੱਕ ਗਲਤੀ ਤਾਂ ਹੋ ਚੁੱਕੀ ਆ ਨਾ, ਅੰਮ੍ਰਿਤ ਵੇਲਾ ਜਿਹੜਾ ਸੰਭਾਲਿਆ ਨਹੀਂ। ਮਾਲਕ ਅੱਗੇ ਅਰਦਾਸ ਕਰਨੀ ਚਾਹੀਦੀ ਆ, ਐ ਮੇਰੇ ਮਾਲਕ ਮੈਨੂੰ ਪਛਤਾਵਾ ਹੈ। ਦੇਖੋ, ਜਦੋਂ ਪਛਤਾਵਾ ਹੋਣਾ ਸ਼ੁਰੂ ਹੋ ਗਿਆ ਉਦੋਂ ਅੰਮ੍ਰਿਤ ਵੇਲਾ ਵੀ ਸੰਭਾਲਿਆ ਜਾਊਗਾ। ਪਛਤਾਵਾ ਕਿਹੜੀ ਗੱਲ ਦਾ? ਵਾਹਿਗੁਰੂ ਤੇਰੇ ਨੇਕ ਬੰਦੇ, ਤੈਨੂੰ ਪਿਆਰ ਕਰਨ ਵਾਲੇ, ਜਿਨ੍ਹਾਂ 'ਤੇ ਤੇਰੀ ਬਖਸ਼ਿਸ਼ ਆ, ਜਿਨ੍ਹਾਂ 'ਤੇ ਤੇਰੀ ਮਿਹਰ ਆ, ਅੰਮ੍ਰਿਤ ਵੇਲੇ ਅੱਜ ਉਹ ਜਾਗੇ ਆ, ਉਹਨਾਂ ਨੇ ਨਿਤਨੇਮ ਵੀ ਪੂਰਾ ਕਰ ਲਿਆ, ਪਰ ਮੇਰੀ ਇਹ ਬਦਕਿਸਮਤੀ ਆ ਵੀ ਮੈਂ ਤਾਂ ਅੰਮ੍ਰਿਤ ਵੇਲਾ ਸੰਭਾਲ ਨਹੀਂ ਸਕੀ ਜਾਂ ਸੰਭਾਲ ਨਹੀਂ ਸਕਿਆ, ਤੇ ਹੁਣ ਵੀ ਮੈਂ ਵਾਹਿਗੁਰੂ ਤੇਰੇ ਅੱਗੇ ਅਰਦਾਸ ਕਰਦੀ ਹਾਂ ਜਾਂ ਕਰਦਾ ਹਾਂ, ਮੈਨੂੰ ਅੰਮ੍ਰਿਤ ਵੇਲੇ ਦੀ ਦਾਤ ਬਖਸ਼।
ਗੁਰੂ ਸਾਹਿਬ ਆਲਸ ਨੀਂਦ ਇਹ ਸਾਰੀ ਮੇਰੀ ਤਿਆਗਣਾ ਹੋਵੇ ਇਹਦਾ, ਤੇ ਕਿਉਂਕਿ ਜਿੰਨੀ ਕੁ ਨੀਂਦ ਜ਼ਰੂਰੀ ਆ ਉਨੀ ਕੁ ਲੈ ਲੈਣੀ ਠੀਕ, ਵੱਧ ਸੌਣਾ ਇਹ ਜਿਹੜਾ ਹੈ ਇਹ ਮਨ ਦਾ ਵੀ, ਇਹਦੇ ਵਿੱਚ ਆਤਮਾ ਦਾ ਵੀ, ਤੇ ਜਨਮ ਜਿਹੜਾ ਮਨੁੱਖ ਆ ਇਹ ਸਫਲ ਨਹੀਂ ਹੁੰਦਾ, ਐਵੇਂ ਨੁਕਸਾਨ ਹੀ ਹੈ ਇਹਨਾਂ ਚੀਜ਼ਾਂ ਦਾ, ਸਾਰੀਆਂ ਚੀਜ਼ਾਂ ਦਾ ਮਾੜਾ ਪ੍ਰਭਾਵ ਆ। ਇੱਕ ਗਲਤੀ ਹੋ ਗਈ ਆ, ਅੰਮ੍ਰਿਤ ਵੇਲਾ ਨਹੀਂ ਸੰਭਾਲ ਸਕੇ, ਕੱਲ੍ਹ ਨੂੰ ਮਾਲਕ ਮੇਰੇ 'ਤੇ ਰਹਿਮਤ ਕਰਨੀ, ਮੈਂ ਅੰਮ੍ਰਿਤ ਵੇਲੇ ਉੱਠਾਂ ਤੇ ਰਾਤ ਨੂੰ ਸੌਣ ਵੇਲਾ ਵੀ ਸੰਭਾਲਣਾ ਸਿੱਖਣਾ ਪਊਗਾ। ਜੇ ਅੰਮ੍ਰਿਤ ਵੇਲਾ ਸੰਭਾਲਣਾ ਨਾ, ਜੇ ਰਾਤ ਨੂੰ ਸੌਣ ਦਾ ਵੇਲਾ ਸੰਭਾਲ ਲਓਗੇ, ਅੰਮ੍ਰਿਤ ਵੇਲਾ ਆਪੇ ਹੀ ਸੰਭਾਲਿਆ ਜਾਣਾ, ਗੁਰੂ ਦੀ ਰਹਿਮਤ ਹੋ ਜਾਣੀ। ਰਾਤ ਨੂੰ ਜੇ ਸੌਣਾ ਹੀ ਦੇਰ ਨਾਲ ਆ, ਸਵੇਰੇ ਉੱਠਿਆ ਨਹੀਂ ਜਾਣਾ, ਤਾਂ ਮਾਲਕ ਅੱਗੇ ਆਪਦੇ ਔਗਣ ਨੂੰ ਦੂਰ ਕਰਨ ਦੀ ਅਰਦਾਸ ਸਾਨੂੰ ਕਰਨੀ ਚਾਹੀਦੀ ਹੈ। ਤੇ ਕੀ ਨਹੀਂ ਕਰਨਾ, ਉਹ ਇਹ ਨਹੀਂ ਕਰਨਾ ਵੀ ਅੰਮ੍ਰਿਤ ਵੇਲਾ ਤਾਂ ਸੰਭਾਲਿਆ ਨਹੀਂ, ਇੱਕ ਗਲਤੀ ਤਾਂ ਹੋਈ ਆ, ਦੂਜੀ ਇਹ ਨਹੀਂ ਵੀ ਸਿੱਧੇ ਹੀ ਕੰਮ ਕਰਨ ਲੱਗ ਜਾਣਾ ਵੀ ਮੈਂ ਬਹੁਤ ਲੇਟ ਹੋ ਗਈ, ਕਿਉਂਕਿ ਲੋਕ ਅਕਸਰ ਭੱਜਦੇ ਆ ਵੀ ਮੈਂ ਲੇਟ ਹੋ ਗਿਆ, ਹੁਣ ਜਲਦੀ ਕੰਮ ਸ਼ੁਰੂ ਕਰਨਾ ਵੀ ਕੰਮ ਤੋਂ ਲੇਟ ਨਾ ਹੋ ਜਾ। 1-2 ਮਿੰਟ ਨਾਲ ਕੀ ਫਰਕ ਪੈ ਜਾਏਗਾ, ਜਿੱਥੇ ਇੰਨਾ ਲੇਟ ਹੋ ਗਏ, 1 ਮਿੰਟ ਕੱਢ ਕੇ ਅਰਦਾਸ ਤਾਂ ਕਰ ਹੀ ਸਕਦੇ ਆ ਨਾ ਗੁਰੂ ਸਾਹਿਬ ਅੱਗੇ ਵੀ ਸਾਡੀ ਇਹ ਭੁੱਲ ਬਖਸ਼ਾਓ ਜੀ, ਸਿੱਧੇ ਰਾਹ ਪਾਓ ਜੀ। ਤਾਂ ਇਹ ਗਲਤੀ ਨਹੀਂ ਕਰਨੀ। ਉਹਦੇ ਵਿਚਕਾਰ ਜਿਹੜਾ ਤੁਸੀਂ ਲੇਟ ਉੱਠੇ ਹੋ, ਉਦੋਂ ਪਹਿਲਾਂ 1 ਮਿੰਟ ਕੱਢ ਲੈਣਾ, ਮਾਲਕ ਅੱਗੇ ਅਰਦਾਸ ਕਰਨੀ, ਜਿਹੜੀ ਅਰਦਾਸ ਮੈਂ ਤੁਹਾਨੂੰ ਦੱਸੀ ਆ। ਅੱਗੇ ਦੂਜੀ ਗੱਲ ਜਿਹੜੀ ਬੜੀ ਜ਼ਰੂਰੀ ਆ, ਉਹ ਬੀਬੀਆਂ ਭੈਣਾਂ ਬਹੁਤ ਜ਼ਿਆਦਾ ਮਾਤਾਵਾਂ ਵੀ ਗਲਤੀਆਂ ਕਰਦੀਆਂ ਨੇ ਇਹ, ਕਿਉਂਕਿ ਅਚਨਚੇਤ ਹੋ ਜਾਂਦੀ ਆ, ਮੈਨੂੰ ਤਾਂ ਪਤਾ ਨਹੀਂ ਲੱਗਦਾ। ਮੈਂ ਬਹੁਤ ਵਾਰੀ ਦੇਖਿਆ ਵੀ ਗਲਤੀ ਅਕਸਰ ਹੁੰਦੀ ਆ। ਉਹ ਤੁਸੀਂ ਵੀ ਜਦੋਂ ਹੁਣ ਮੈਂ ਕਹੂੰਗਾ ਨਾ, ਪਤਾ ਲੱਗੂ ਆਪ ਜੀ ਨੂੰ। ਕਈ ਔਰਤਾਂ ਬੜਾ ਖਿੱਝ ਕੇ ਦੂਜੇ ਬੱਚਿਆਂ ਨੂੰ ਉਠਾਉਂਦੀਆਂ ਨੇ ਜਾਂ ਆਪਦੇ ਪਤੀ ਨੂੰ ਆਵਾਜ਼ ਮਾਰਦੀਆਂ ਨੇ। ਚਲੋ ਇਸ ਤਰ੍ਹਾਂ ਵੀ ਚਲੋ ਉਠਾਉਣਾ ਤਾਂ ਕਿਸੇ ਨੇ ਹੁੰਦਾ ਹੀ ਆ ਨਾ, ਜਿਹੜਾ ਸਭ ਤੋਂ ਪਹਿਲਾਂ ਜਾਗਦਾ, ਕੰਮ ਕਰਦਾ, ਉਹਨੂੰ ਫਿਕਰ ਵੀ ਹੁੰਦੀ ਆ ਵੀ ਇਹ ਕੰਮ 'ਤੇ ਸਮੇਂ ਸਿਰ ਪਹੁੰਚ ਜਾਵੇ ਮੇਰਾ ਘਰ ਵਾਲਾ, ਜਾਂ ਬੱਚੇ ਸਮੇਂ ਸਿਰ ਸਕੂਲ ਚਲੇ ਜਾਣ ਜਾਂ ਪੜ੍ਹਨ ਚਲੇ ਜਾਣ। ਤਾਂ ਉਹਨਾਂ ਨੂੰ ਉਠਾਉਣ ਲਈ ਅਸੀਂ ਪਿਆਰ ਭਰੇ ਸ਼ਬਦ ਜਿਹੜੇ ਆ ਵਰਤਣੇ ਆ, ਖਿੱਝ ਕੇ ਨਹੀਂ ਬੋਲਣਾ। ਇਹ ਗੁੱਸੇ ਨਾਲ ਮੈਂ ਵੇਖਿਆ ਬੀਬੀਆਂ, ਬਹੁਤ ਘਰਾਂ ਦੀ ਕਹਾਣੀ ਆ, ਖਿੱਝ ਕੇ ਬੋਲਦੀਆਂ ਨੇ, ਇਹ ਗਲਤੀ ਕਦੇ ਨਹੀਂ ਕਰਨੀ। ਦੇਖੋ ਭਾਈ, ਉਹ ਭਾਵੇਂ ਜਿਹੜਾ ਸੁੱਤਾ ਹੈ, ਸੌਂ ਰਿਹਾ ਨਾ, ਉਹਦੇ ਦਿਨ ਦੀ ਸ਼ੁਰੂਆਤ ਤੁਹਾਡੇ ਅਲਫਾਜ਼, ਤੁਹਾਡੇ ਸ਼ਬਦਾਂ ਨਾਲ ਹੋਣੀ ਆ। ਤੇ ਜੇ ਤੁਸੀਂ ਗਾਲਾਂ ਕੱਢ ਕੇ ਇਹ ਸ਼ੁਰੂਆਤ ਕਰੋਗੇ ਤੇ ਕੌੜਾ ਸ਼ਬਦ ਵਰਤੋਗੇ, ਉਹਨਾਂ ਦਾ ਦਿਨ ਕਿੱਦਾਂ ਦਾ ਹੋਵੇਗਾ? ਜਦੋਂ ਉਹਨਾਂ ਦੇ ਦਿਨ ਦੀ ਸ਼ੁਰੂਆਤ ਹੀ ਗਲਤ ਹੋ ਗਈ, ਅੱਗੇ ਜਾ ਕੇ ਕੀ ਹੋਵੇਗਾ ਜੀ? ਤਾਂ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ, ਮਿੱਠਾ ਬੋਲ ਕੇ ਹੀ, ਕਿਉਂਕਿ ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹਉ ਸੰਮਲ ਥੱਕੀ ਜੀ ਉਹ ਕਦੇ ਨਾ ਬੋਲੇ ਕੌਰਾ। ਇਹ ਗਲਤੀ ਕਦੇ ਨਹੀਂ ਕਰਨੀ, ਮਿੱਠਾ ਹੀ ਬੋਲਣਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਹਾਂ, ਪਹਿਲਾਂ ਪਿਆਰ ਨਾਲ ਉਠਾ ਲਓ ਤੁਸੀਂ, ਬਾਅਦ ਵਿੱਚ ਦਿਨ ਸਮੇਂ ਕਹਿ ਸਕਦੇ ਹੋ ਵੀ ਤੈਨੂੰ ਵੇਖ ਮੈਂ ਇੱਕ ਨਹੀਂ, ਦੋ ਨਹੀਂ, ਤਿੰਨ ਵਾਰੀ ਪਿਆਰ ਨਾਲ ਉਠਾਇਆ, ਤੂੰ ਉੱਠਦਾ ਨਹੀਂ।
ਜੇ ਪਤੀ ਆ ਉਹਨੂੰ ਵੀ ਪਿਆਰ ਨਾਲ ਤੁਸੀਂ ਸਮਝਾ ਸਕਦੇ ਹੋ, ਬੱਚਿਆਂ ਨੂੰ ਵੀ ਕਹਿ ਸਕਦੇ ਹੋ, ਪਰ ਉਦੋਂ ਅੰਮ੍ਰਿਤ ਵੇਲੇ ਇਹੋ ਜਿਹੇ ਸ਼ਬਦਾਂ ਦਾ ਉਪਯੋਗ ਕਰਨਾ ਅਤੇ ਜਾਂ ਗੁੱਸੇ ਵਿੱਚ ਆਉਣਾ ਜਾਂ ਖਿਝ ਜਾਣਾ, ਇਹ ਤੁਹਾਡਾ ਵੀ ਨੁਕਸਾਨ ਆ, ਕਿਉਂਕਿ ਉਹ ਵੇਲਾ ਸ਼ਾਂਤੀ ਦਾ ਵੇਲਾ ਹੁੰਦਾ। ਅਤੇ ਦਿਨੇ ਵੀ ਆਪਾਂ ਭਾਈ ਸ਼ਾਂਤੀ ਬਣਾ ਕੇ ਰੱਖਣੀ ਹੈ, ਇਹਦਾ ਮਤਲਬ ਇਹ ਨਹੀਂ ਕਿ ਦਿਨੇ ਕਲੇਸ਼ ਪਾਈ ਜਾਣਾ, ਅੰਮ੍ਰਿਤ ਵੇਲੇ ਨਾਮ ਜਪੀ ਜਾਣਾ। ਮੇਰੀ ਗੱਲ ਨੂੰ ਸਮਝੋ ਥੋੜ੍ਹਾ, ਮੈਂ ਕੀ ਕਹਿਣਾ ਚਾਹੁੰਦਾ ਵੀ ਚੰਗੇ ਸ਼ਬਦਾਂ ਦਾ ਪ੍ਰਯੋਗ ਕਰਨਾ, ਭੱਦੀ ਸ਼ਬਦਾਵਲੀ ਦੀ ਵਰਤੋਂ ਅੰਮ੍ਰਿਤ ਵੇਲੇ ਕਰਨੀ ਨਹੀਂ, ਸੰਕੋਚ ਕਰਨਾ। ਮੈਨੂੰ ਪਤਾ ਬਹੁਤ ਜਾਣੇ ਗਲਤੀ ਕਰਦੇ ਆ ਇਹ, ਤਾਂ ਮੈਂ ਕਹਿ ਰਿਹਾ ਵੀ ਇਹ ਗਲਤੀ ਕਦੇ ਵੀ ਨਹੀਂ ਤੁਸੀਂ ਕਰਨੀ। ਜੇ ਕਰਦੇ ਹੋ ਤਾਂ ਇਹਦਾ ਹੁਣੇ ਸੁਧਾਰ ਕਰੋ। ਦੇਖਿਓ, ਪਿਆਰ ਨਾਲ ਉਠਾ ਕੇ ਤਾਂ ਦੇਖੋ, ਬੱਚੇ ਜਿਹੜੇ ਆ ਹੌਲੀ ਹੌਲੀ ਸਮਝ ਜਾਣਗੇ। ਗੁਰਮੁਖੋ, ਤਾਂ ਇਹ ਜਿਹੜੀ ਗਲਤੀ ਆ ਜੇ ਤੁਸੀਂ ਕੀਤੀ ਆ ਪਿੱਛੇ, ਉਹ ਪਛਤਾਵਾ ਵੀ ਨਹੀਂ ਕਰਨਾ ਵੀ ਇਉਂ ਹੋ ਗਿਆ। ਬਸ ਅੱਗੇ ਜੋ ਹੋਣਾ ਉਹਨੂੰ ਸੁਧਾਰੋ, ਪਿੱਛੇ ਜਿਹੜਾ ਹੋ ਗਿਆ ਉਹਨੂੰ ਤਾਂ ਆਪਾਂ ਠੀਕ ਹੀ ਨਹੀਂ ਕਰ ਸਕਦੇ। ਅਗਲੀ ਗੱਲ ਜਿਹੜੀ ਤੀਜੀ ਗੱਲ ਆ, ਉਹ ਇੱਦੋਂ ਵੀ ਬਹੁਤ ਜ਼ਰੂਰੀ ਆ। ਹੁਣ ਜੇ ਤੁਸੀਂ ਉਹਨੂੰ ਜਾਣ ਲਓਗੇ ਨਾ, ਸਮਝੋਗੇ, ਫਿਰ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵੀ ਇਹ ਗਲਤੀ ਮੇਰੇ ਤੋਂ ਹੁੰਦੀ ਸੀ। ਇੱਕ ਤਾਂ ਅਸੀਂ ਉੱਠੇ ਲੇਟ, ਪਹਿਲੀ ਗਲਤੀ। ਦੂਜਾ ਅਸੀਂ ਖਿੱਝ ਖਿੱਝ ਕੇ ਬੋਲ ਰਹੇ ਹਾਂ। ਤੀਜਾ, ਹੁਣ ਜਦੋਂ ਰਸੋਈ ਵਿੱਚ ਜਾ ਕੇ ਪ੍ਰਸ਼ਾਦਾ ਜਾਂ ਭੋਜਨ ਤਿਆਰ ਕਰ ਰਹੇ ਹਾਂ, ਚਾਹ ਬਣਾ ਰਹੇ ਹਾਂ, ਉਦੋਂ ਦਿਮਾਗ ਦੇ ਵਿੱਚ, ਸੋਚਾਂ ਦੇ ਵਿੱਚ ਮਾਇਆ ਜਾਂ ਕਾਹਲ ਜਾਂ ਫਿਰ ਗੁੱਸਾ ਜਾਂ ਰੋਸ ਜਾਂ ਉਹ ਦੁਨਿਆਵੀ ਵਿਚਾਰ ਆ ਰਹੇ ਆ। ਉਦੋਂ ਅਸੀਂ ਕਿਰਤ ਕਰਦੇ ਹੋਏ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ, ਜੋ ਭਗਤਾਂ ਨੇ ਸਾਨੂੰ ਕਿਹਾ ਵੀ ਕੰਮਕਾਰ ਹੱਥਾਂ ਨਾਲ ਕਰੀ ਚੱਲੋ, ਜੀਭ ਨਾਲ ਪਰਮੇਸ਼ਰ ਦਾ ਨਾਮ ਜਪੀ ਚੱਲੋ, ਉਹ ਭੁੱਲ ਅਸੀਂ ਕਰਦੇ ਹਾਂ, ਅਸੀਂ ਕਰਦੇ ਹੀ ਨਹੀਂ ਇੱਦਾਂ। ਕਈ ਔਰਤਾਂ ਤਾਂ ਇਹੋ ਜਿਹੀਆਂ ਨੇ, ਗੁੱਸੇ ਵਿੱਚ ਜਦੋਂ ਆਉਂਦੀਆਂ ਨੇ ਭਾਂਡੇ ਭੰਨਣ ਲੱਗ ਜਾਂਦੀਆਂ ਨੇ। ਇੱਦਾਂ ਨਹੀਂ ਕਰਨਾ ਜੀ, ਇਹਦੇ ਨਾਲ ਤੁਹਾਡੇ ਘਰ ਦੇ ਹੀ ਭਾਂਡੇ ਭੰਨੇ ਜਾ ਰਹੇ ਆ, ਤੁਹਾਡਾ ਹੀ ਨੁਕਸਾਨ ਹੋ ਰਿਹਾ ਅਤੇ ਚਾਰ ਬੰਦੇ ਆ ਕੇ ਤਮਾਸ਼ਾ ਵੇਖਣਗੇ। ਇਹ ਗਲਤੀਆਂ ਨਹੀਂ ਕਰਨੀਆਂ ਜੀ। ਹਾਂ, ਆਪਾਂ ਦੇਰ ਹੋ ਗਏ, ਦੇਰੀ ਹੋ ਗਈ ਕੰਮ ਵਿੱਚ, ਉੱਠਣ 'ਚ ਲੇਟ ਹੋ ਗਏ, ਪਤਾ ਇਹ ਤਾਂ ਵੀ ਜਿਹੜਾ ਬੰਦਾ ਲੇਟ ਉੱਠੇਗਾ ਉਹਦੇ ਕੰਮ ਵੀ ਲੇਟ ਹੋਣਗੇ। ਜਾਂ ਤਾਂ ਤੁਸੀਂ ਰਾਤ ਨੂੰ ਸਮੇਂ ਸਿਰ ਸੌਣਾ ਸ਼ੁਰੂ ਕਰ ਦਿਓ, ਜਾਂ ਅਲਾਰਮ ਹੀ 2-3 ਲਗਾਓ ਵੀ ਤੁਸੀਂ ਸਮੇਂ ਸਿਰ ਉੱਠ ਖੜੋ। ਕੰਮ ਜਿੱਤੇ ਜਦੋਂ ਜਾਣਾ ਹੋਵੇ ਆਰਾਮ ਦੇ ਨਾਲ ਤੁਸੀਂ ਜਾਓ। ਭੱਜ ਭਜਈਏ ਕਰਕੇ ਕੰਮ 'ਤੇ ਗਏ ਤਾਂ ਕਾਹਦਾ ਗਏ ਜੀ ਉਹ, ਜਿਹੋ ਜਿਹਾ ਗਏ ਅਤੇ ਜਿਹੋ ਜਿਹਾ ਨਾ ਗਏ। ਕੁਝ ਲੋਕ ਇਹ ਗਲਤੀਆਂ ਕਰਦੇ ਆ। ਤਾਂ ਇਹ ਔਰਤਾਂ ਨੂੰ ਕਾਹਤੋਂ ਜ਼ਿਆਦਾ ਕਹਿ ਰਹੇ ਆ? ਤੁਸੀਂ ਆਖੋਗੇ ਬੀਬੀਆਂ ਨੂੰ ਕਿਉਂ ਕਿਹਾ ਜਾ ਰਿਹਾ? ਕਿਉਂਕਿ ਅਕਸਰ ਦੇਖਿਆ ਗਿਆ ਘਰ ਦੇ ਵਿੱਚ ਬੀਬੀਆਂ ਹੀ ਸਭ ਤੋਂ ਪਹਿਲਾਂ ਉੱਠਦੀਆਂ ਨੇ। 90% ਘਰ ਆ, 10% ਘਰ ਆ ਜਿਨ੍ਹਾਂ ਵਿੱਚ ਮਰਦ ਪਹਿਲਾਂ ਉੱਠਦੇ ਆ। ਅਤੇ ਔਰਤ ਨੇ ਇਹ ਨਾ ਮਾਲਕ ਦੀ ਇੱਕ ਰਜ਼ਾ ਵਿੱਚ ਇਹਨੂੰ ਸਮਝਣਾ ਵੀ ਮੇਰੀ ਡਿਊਟੀ ਲੱਗੀ ਹੋਈ ਆ ਰੱਬ ਦੇ ਵੱਲੋਂ, ਮੈਂ ਸਾਰਿਆਂ ਨੂੰ ਉਠਾਉਂਦੀ ਹਾਂ, ਮੈਂ ਕਰਮਾਂ ਵਾਲੀ ਹਾਂ, ਕਿੱਡੇ ਮੇਰੀ ਕਿਸਮਤ ਆ ਵੀ ਅੰਮ੍ਰਿਤ ਵੇਲਾ ਮੈਂ ਸੰਭਾਲ ਲਿਆ, ਇਸ਼ਨਾਨ ਕੀਤਾ, ਗੁਰੂ ਮਹਾਰਾਜ ਅੱਗੇ ਨਤਮਸਤਕ ਹੋਣ ਲਈ ਜਾਂ ਗੁਰਦੁਆਰਾ ਸਾਹਿਬ ਜਾਣਾ, ਕਿੱਡੀ ਵੱਡੀ ਅਪਾਰ ਬਖਸ਼ਿਸ਼ ਆ ਉਹਨਾਂ ਔਰਤਾਂ 'ਤੇ ਜੋ ਇਹ ਕਰਦੀਆਂ ਨੇ।
ਉਹਨਾਂ 'ਤੇ ਤਾਂ ਕਿਰਪਾ ਹੈ ਹੀ ਸਤਿਗੁਰ ਦੀ। ਪਰ ਜਦੋਂ ਅਸੀਂ ਆਹ ਛੋਟੀਆਂ-ਛੋਟੀਆਂ ਗਲਤੀਆਂ ਕਰ ਲੈਂਦੇ ਹਾਂ, ਖਿੱਝ ਕੇ ਬੋਲਦੇ ਹਾਂ, ਘਰ ਵਿੱਚ ਪਰਿਵਾਰ ਵਿੱਚ ਸਨੇਹ ਨਹੀਂ ਵਧਾਉਂਦੇ, ਭਾਈਚਾਰਕ ਸਾਂਝ ਨਹੀਂ ਰੱਖਦੇ, ਆਂਢ ਗੁਆਂਢ ਨਾਲ ਲੜਦੇ ਰਹਿੰਦੇ ਹਾਂ, ਫਿਰ ਇਹ ਕੀਤੇ ਹੋਏ ਜਿਹੜੇ ਪੁੰਨ ਆ ਨਾ, ਸਾਡੇ ਕਰਮ ਆ ਜਿਹੜੇ, ਇਹ ਮੈਂ ਕਹੂੰਗਾ ਵੀ ਖਰਾਬ ਹੋ ਜਾਂਦੇ। ਇਹ ਤਾਂ ਇਉਂ ਆ, ਪਹਿਲਾਂ ਇਸ਼ਨਾਨ ਕਰ ਲਿਆ, ਫਿਰ ਮਿੱਟੀ ਵਿੱਚ ਜਾ ਕੇ ਲਿਟਣ ਵਾਲਾ ਕੰਮ ਹੀ ਆ, ਫਿਰ ਜਾ ਕੇ ਚਿੱਕੜ ਵਿੱਚ ਦਲਦਲ ਵਿੱਚ ਜਾ ਕੇ ਛਾਲ ਮਾਰਨ ਵਾਲੀ ਗੱਲ ਹੀ ਹੈ। ਤਾਂ ਇਹ ਚੀਜ਼ਾਂ ਬਿਲਕੁਲ ਵੀ ਨਹੀਂ ਕਰਨੀਆਂ, ਇਹ ਗਲਤੀ ਭੁੱਲ ਕੇ ਵੀ ਨਹੀਂ ਕਰਨੀ। ਅਗਲੀ ਗਲਤੀ ਜਿਹੜੀ ਅਸੀਂ ਹੁਣ ਵੇਖਦੇ ਹਾਂ ਵੀ ਜ਼ਿਆਦਾ ਹੁੰਦੀ ਘਰਾਂ ਵਿੱਚ, ਨਿੱਕੀਆਂ ਨਿੱਕੀਆਂ ਗੱਲਾਂ ਨੇ, ਸਾਡੇ ਹੀ ਘਰਾਂ ਦੀਆਂ ਕਹਾਣੀਆਂ ਨੇ। ਜੇ ਅਸੀਂ ਬੈਠ ਕੇ ਇੱਕ ਦਿਨ ਵਿਚਾਰ ਕਰ ਲਈਏ, ਬੜਾ ਕੁਝ ਠੀਕ ਹੋ ਸਕਦਾ। ਹੁਣ ਗੱਲ ਮੈਂ ਤੁਹਾਨੂੰ ਦੱਸਦਾ, ਜਦੋਂ ਵੀ ਕੁਝ ਛਕਣ ਲੱਗਦੇ ਹਾਂ, ਕਾਹਲੀ ਕਾਹਲੀ 'ਚ ਛਕ ਰਹੇ ਹਾਂ, ਕਿਉਂਕਿ ਲੇਟ ਤਾਂ ਪਹਿਲਾਂ ਹੀ ਆ, ਪਹਿਲਾਂ ਤਾਂ ਅੰਮ੍ਰਿਤ ਵੇਲੇ ਸੰਭਾਲਿਆ ਨਹੀਂ, ਲੇਟ ਹੋ ਗਏ ਉੱਠਣ ਵਿੱਚ, ਕੰਮਕਾਰ ਭੱਜ ਭੱਜ ਕੇ ਕਰ ਰਹੇ ਹਾਂ, ਉਹ ਜਿਹੜੀ ਆ ਇਕਾਗਰਤਾ ਨਹੀਂ ਬਣ ਰਹੀ। ਅਤੇ ਫਿਰ ਜਦੋਂ ਰੋਟੀ ਪ੍ਰਸ਼ਾਦਾ ਛਕ ਰਹੇ ਹਾਂ, ਉਹ ਵੀ ਕਾਹਲੀ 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 ਛਕ ਰਹੇ ਹਾਂ, ਤੇਜ਼ੀ ਦੇ ਨਾਲ। ਇਸ ਤਰ੍ਹਾਂ ਬੰਦੇ ਦਾ ਮਨ ਕਦੇ ਵੀ ਨਹੀਂ ਟਿਕ ਸਕਦਾ, ਕਦੇ ਵੀ। ਭੁੱਲ ਜੋ ਵੀ ਐਵੇਂ ਤੁਹਾਡਾ ਮਨ ਟਿਕੇਗਾ। ਇਹ ਤਾਂ ਜ਼ਿੰਦਗੀ ਜਿਹੜੀ ਆ, ਸਾਹ ਆ ਰਹੇ ਆ, ਸਾਹ ਜਾ ਰਹੇ ਆ, ਪਰ ਇਹ ਜੀਵਨ ਨਹੀਂ, ਇਹ ਤਾਂ ਬਸ ਇੱਕ ਸਮਾਂ ਪਾਸ ਕਰ ਰਹੇ ਹਾਂ ਅਸੀਂ, ਜ਼ਿੰਦਗੀ ਜਿਉਂ ਨਹੀਂ ਰਹੇ। ਕਦੇ ਵੀ ਇਹ ਭੁੱਲ ਨਹੀਂ ਕਰਨੀ ਜੀ। ਇਹ ਦੇਖੋ, ਇੱਕ ਤਾਂ ਗਲਤੀ ਬੰਦੇ ਤੋਂ ਹੋ ਗਈ, ਕਿਸੇ ਤੋਂ ਮੰਨ ਲਓ ਪਰਿਵਾਰ ਵਿੱਚ ਹੀ ਗਲਤੀ ਹੋ ਗਈ, ਅਸੀਂ ਕਈ ਵਾਰੀ ਇਸ ਨੂੰ ਮਾਫ ਹੀ ਨਹੀਂ ਕਰ ਸਕਦੇ। ਫਿਰ ਸਾਡਾ ਇਹ ਦਾਨ ਪੁੰਨ ਕੀਤੇ ਦਾ, ਅੰਮ੍ਰਿਤ ਵੇਲੇ ਉੱਠੇ ਦਾ ਫਾਇਦਾ ਹੀ ਕੀ, ਜੇ ਆਪਾਂ ਕਿਸੇ ਨੂੰ ਮਾਫ ਹੀ ਨਹੀਂ ਕਰ ਸਕਦੇ। ਵੱਡਿਆਂ ਦਾ ਕੰਮ ਹੁੰਦਾ ਮਾਫ ਕਰਨਾ। ਸਾਡੀ ਆਤਮਾ ਬਲਵਾਨ ਹੀ ਉਦੋਂ ਹੁੰਦੀ ਆ ਜਦੋਂ ਇਹ ਮਾਫ ਕਰਦੀ ਆ। ਸੱਚ ਕਰਕੇ ਜਾਣਿਓ। ਅਤੇ ਸਾਡੀਆਂ ਅਰਦਾਸਾਂ ਨਾ ਕਈ ਵਾਰੀ ਆਪਾਂ ਕਹਿੰਦੇ ਮੰਨੀਆਂ ਨਹੀਂ ਜਾਂਦੀਆਂ, ਕਿਉਂਕਿ ਨਾ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਅਸੀਂ ਸ਼ੁਕਰਾਨਾ ਤਾਂ ਕਰਦੇ ਨਹੀਂ ਅਤੇ ਲੋੜ ਨਾਲੋਂ ਵੱਧ ਮੰਗ ਲੈਂਦੇ ਹਾਂ। ਜਿੰਨੇ ਕੁ ਦੀ ਲੋੜ ਹੁੰਦੀ ਆ, ਉਹ ਸਾਨੂੰ ਰੱਬ ਨੇ ਦਿੱਤਾ ਹੁੰਦਾ, ਅਸੀਂ ਉਹਦਾ ਸ਼ੁਕਰਾਨਾ ਹੀ ਨਹੀਂ ਕਰਦੇ, ਭੁੱਲ ਜਾਂਦੇ ਹਾਂ। ਕਹਿ ਦਿੰਦੇ ਆਹ ਸਾਡੇ ਘਰ ਵਿੱਚ ਹੈ ਨਹੀਂ। ਕਿਸੇ ਦੇ ਘਰੇ ਕੋਈ ਚੀਜ਼ ਦੇਖ ਲਈ, ਕਹਿਣਾ ਇਹ ਸਾਡੇ ਘਰੇ ਕਿਉਂ ਨਹੀਂ ਆਈ, ਇਹ ਉਹਨੂੰ ਕਿਉਂ ਦਿੱਤੀ ਰੱਬ ਨੇ। ਐ ਹਰਖ ਵਾਦ ਨਾ ਕੀਜੈ ਰੇ ਮਨ, ਸੋ ਕ੍ਰਿਤ ਕਰ ਕਰ ਲੀਜੈ ਰੇ ਮਨ। ਐ ਮੇਰੇ ਮਨਾ, ਤੂੰ ਮਿਹਨਤ ਕਰ, ਤੈਨੂੰ ਵੀ ਰੱਬ ਦੇ ਦੂਗਾ, ਕਿਉਂ ਉਹਨੂੰ ਵੇਖ ਵੇਖ ਕੇ ਝੁਰੀ ਜਾਂਦਾ। ਤਾਂ ਇਹ ਚੀਜ਼ਾਂ ਅਕਸਰ ਹੁੰਦੀਆਂ ਨੇ ਜੇ ਆਪਾਂ ਲੇਟ ਉੱਠਦੇ ਹਾਂ। ਜੇ ਕੋਈ ਅੰਮ੍ਰਿਤ ਵੇਲੇ ਉੱਠ ਰਿਹਾ, ਮਿਹਨਤ ਕਰ ਰਿਹਾ, ਪੜ੍ਹਾਈ ਕਰ ਰਿਹਾ, ਉਹਨੂੰ ਨੌਕਰੀ ਮਿਲ ਗਈ, ਉਹਦੀ ਮਿਹਨਤ ਆ ਭਾਈ। ਇਸ ਕਰਕੇ ਕਦੇ ਵੀ ਇਹਨਾਂ ਚੀਜ਼ਾਂ ਵੱਲ ਆਸੇ-ਪਾਸੇ ਆਂਢ ਗੁਆਂਢ ਵਿੱਚ ਵੇਖ ਕੇ ਕਿਸੇ ਦੇ ਘਰ ਵੱਲ ਇਹ ਦੁੱਖ ਨਹੀਂ ਪ੍ਰਗਟ ਕਰਨਾ ਵੀ ਉਹ ਮੈਥੋਂ ਅੱਗੋਂ ਲੰਘ ਗਿਆ, ਕਿਉਂਕਿ ਉਹਦੀ ਭਾਈ ਮਿਹਨਤ ਆ। ਕੀ ਪਤਾ ਉਹ ਕਿੰਨੀ ਕੁ ਮਿਹਨਤ ਕਰਦਾ ਹੋਵੇਗਾ, ਰਾਤ ਨੂੰ ਜਾਗਦਾ ਹੋਵੇਗਾ ਜਾਂ ਅੰਮ੍ਰਿਤ ਵੇਲੇ ਉੱਠਦਾ ਹੋਵੇਗਾ। ਆਪਾਂ ਨੂੰ ਕਿਸੇ ਦੀ ਨਿੱਜੀ ਜ਼ਿੰਦਗੀ ਦਾ ਕੀ ਪਤਾ। ਦੇਖ ਦੇਖ ਝੁਰੀ ਜਾਣਾ, ਇਹ ਬਹੁਤ ਮਾੜੀ ਗੱਲ ਹੁੰਦੀ ਆ। ਆਂਢ ਗੁਆਂਢ ਨਾਲ ਕਲੇਸ਼ ਰੱਖਣਾ, ਇਹ ਵੀ ਮਾੜੀ ਗੱਲ ਹੁੰਦੀ ਆ। ਇਹ ਗਲਤੀਆਂ ਤੁਸੀਂ ਕਦੇ ਵੀ ਭੁੱਲ ਕੇ ਨਹੀਂ ਕਰਨੀਆਂ।
ਤਾਂ ਗੁਰਮੁਖ ਪਿਆਰਿਓ, ਇਹ ਕੁਝ ਗੱਲਾਂ ਦੇਖੋ ਨਾ, ਗੁਰੂ ਮਹਾਰਾਜ ਸਾਨੂੰ ਇਹ ਵੀ ਦੱਸਦੇ ਆ ਕੀ ਕਰਨਾ ਤੇ ਇਹ ਵੀ ਦੱਸਦੇ ਆ ਕੀ ਕਦੇ ਨਹੀਂ ਕਰਨਾ, ਭੁੱਲ ਕੇ ਨਹੀਂ ਕਰਨਾ। ਅੱਜ ਦਾ ਬੰਦਾ ਨਾ ਦੁਖੀ ਹੋਈ ਤਾਂ ਵਾ, ਕਿਉਂਕਿ ਸੋਚਦਾ ਕੁਝ ਆ, ਕਰਦਾ ਕੁਝ ਆ, ਦੱਸਦਾ ਕੁਝ ਆ। ਪੁੱਛੋ ਵੀ ਕੀ ਕਰਦਾ, ਦੱਸੂਗਾ ਕੁਝ। ਤਾਂ ਬੰਦਾ ਜਿਹੜਾ ਹੈ ਆਪਦੇ ਸੋਚ ਕਰਕੇ, ਆਪਣੇ ਔਗਣਾਂ ਕਰਕੇ ਦੁਖੀ ਆ। ਬੰਦੇ ਨੂੰ ਦੁਖੀ ਕਰਨ ਲਈ ਕੋਈ ਦੂਜੇ ਬੰਦੇ ਦੀ ਲੋੜ ਹੀ ਨਹੀਂ, ਇਹ ਆਪਣੇ ਆਪ ਕਰਕੇ ਦੁਖੀ ਆ। ਤਾਂ ਗੁਰਮੁਖੋ, ਜੇ ਤੁਸੀਂ ਭਾਈ ਇਹ ਗਲਤੀਆਂ ਕਰਦੇ ਸੀ ਜਾਂ ਕਰ ਰਹੇ ਹੋ, ਇਹਨਾਂ ਨੂੰ ਹੁਣੇ ਹੀ ਛੱਡ ਦਿਓ, ਕਿਉਂਕਿ ਜ਼ਿੰਦਗੀ ਇੱਕ ਵਾਰ ਮਿਲੀ ਆ, ਇੱਕ ਵਾਰ ਧਰਤੀ 'ਤੇ ਆਏ ਆ, ਤਾਂ ਵਧੀਆ ਤਰੀਕੇ ਨਾਲ ਭਾਈ ਜਾਣਾ ਚਾਹੀਦਾ। ਮੌਤ ਸਭ ਨੂੰ ਆਉਂਦੀ ਆ, ਪਰ ਜਿਉਣਾ ਸਭ ਨੂੰ ਨਹੀਂ ਆਉਂਦਾ। ਡਰ ਮੌਤ ਦਾ ਨਹੀਂ ਹੁੰਦਾ, ਤੇ ਉਹ ਆ ਨਾ ਵੀ ਮੌਤ ਤੋਂ ਬਾਅਦ ਜੋ ਬਾਣੀ ਕਹਿ ਰਹੀ ਆ ਵੀ ਲੇਖਾ ਜੋਖਾ ਹੋਣਾ, ਕਈ ਵਾਰੀ ਬੰਦਾ ਉਹਨਾਂ ਚੀਜ਼ਾਂ ਤੋਂ ਡਰਦਾ, ਪਰ ਜੇ ਤੁਸੀਂ ਜ਼ਿੰਦਗੀ ਨੂੰ ਸਹੀ ਤਰੀਕੇ ਨਾਲ ਜਿਉ ਰਹੇ ਹੋ, ਫਿਰ ਤੁਹਾਨੂੰ ਡਰ ਕਾਹਦਾ? ਇੱਥੇ ਗੱਲ ਆ। ਤੇ ਪਰਿਵਾਰ ਦੇ ਵਿੱਚ ਨਾ ਸਾਨੂੰ ਦੂਜਿਆਂ ਦੀ, ਉਹਨਾਂ ਨੂੰ ਸਾਡੀ ਲੋੜ ਹੁੰਦੀ ਆ। ਪਰਿਵਾਰ ਮਿਲ ਕੇ ਹੀ ਚੱਲਦਾ ਹੁੰਦਾ। ਪਹਿਲਾਂ ਹੁੰਦਾ ਮਕਾਨ, ਮਕਾਨ ਉਦੋਂ ਘਰ ਬਣਦਾ ਜਦੋਂ ਆਪਾਂ ਗੁਰਮੁਖੋ ਇਹਦੇ ਵਿੱਚ ਪਿਆਰ ਨਾਲ ਰਹਿੰਦੇ ਹਾਂ। ਇਸ ਕਰਕੇ ਅੰਮ੍ਰਿਤ ਵੇਲਾ ਸੰਭਾਲਣਾ ਜ਼ਰੂਰੀ ਆ। ਜੇ ਲੇਟ ਉੱਠਦੇ ਹੋ, ਫਿਰ ਵੀ ਕੁਝ ਮਿੰਟ ਕੱਢ ਕੇ ਰੱਬ ਦਾ ਸ਼ੁਕਰ ਕਰੋ। ਤੇ ਜੇ ਤੁਸੀਂ ਭਾਈ ਕਾਹਲੀ ਕਾਹਲੀ ਵਿੱਚ ਚੀਜ਼ਾਂ ਬਣਾ ਰਹੇ ਹੋ ਘਰ ਦੀਆਂ, ਰਸੋਈ ਦਾ ਕੰਮ ਕਰ ਰਹੇ ਹੋ, ਬੀਬੀਆਂ ਕਰਦੀਆਂ ਨੇ, ਰੱਬ ਦਾ ਨਾਮ ਨਹੀਂ ਲੈ ਰਹੀਆਂ, ਇੱਕ ਹੋਰ ਗਲਤੀ ਕਰਤੀ, ਖਿੱਝ ਕੇ ਬੋਲੇ, ਇੱਕ ਹੋਰ ਗਲਤੀ ਕਰ ਲਈ, ਫਿਰ ਆਪਾਂ ਕਹਿੰਦੇ ਹਾਂ ਭਾਈ ਸਾਡੇ 'ਤੇ ਇੰਨੇ ਦੁੱਖ ਕਿਉਂ ਆ ਗਏ? ਜਦੋਂ ਕਰਮ ਹੀ ਗਲਤ ਆ, ਉਹਨਾਂ ਵਿੱਚੋਂ ਚੰਗੀਆਂ ਚੀਜ਼ਾਂ, ਸਹੀ ਚੀਜ਼ਾਂ ਕਿਵੇਂ ਨਿਕਲਣਗੀਆਂ? ਤੁਸੀਂ ਸੋਚੋ, ਹੋ ਜਾਵੇਗਾ ਜੀ? ਨਹੀਂ ਹੋਵੇਗਾ। ਹੁਣ ਮੈਂ ਇੱਥੇ ਇੱਕ ਜ਼ਰੂਰੀ ਗੱਲ ਕਹਾਂ ਤੇ ਸਮਾਪਤੀ ਕਰੀਏ ਜੀ ਆਪਾਂ। ਦੇਖੋ, ਘਰ ਦੀ ਅਸਲ ਰੌਸ਼ਨੀ ਕਿਹੜੀ ਹੁੰਦੀ ਆ? ਜੇ ਆਪਾਂ ਜਾਣਨਾ ਹੋਵੇ ਵੀ ਅਸਲ ਰੌਸ਼ਨੀ ਕਿਹੜੀ ਹੈ, ਪਤਾ ਕਿਹੜੀ ਹੁੰਦੀ ਆ? ਉਹ ਹੁੰਦੀ ਆ ਸਾਡੇ ਘਰ ਦੇ ਚੁੱਲ੍ਹੇ ਦੀ ਅੱਗ, ਉਹਦੇ ਨਾਲ ਹੁੰਦੀ ਅਸਲ ਰੌਸ਼ਨ। ਇਹ ਕੁਝ ਪੱਕਦਾ ਤੇ ਉਹ ਆਪਾਂ ਖਾਂਦੇ ਹਾਂ, ਪੇਟ ਵਿੱਚ ਜਾਂਦਾ, ਉਹ ਲਹੂ ਬਣਦਾ, ਫਿਰ ਆਪਾਂ ਨੂੰ ਕੰਮ ਕਰਨ ਦੀ ਸ਼ਕਤੀ ਮਿਲਦੀ ਹੈ। ਅਸਲ ਰੌਸ਼ਨੀ ਚੁੱਲ੍ਹੇ ਦੀ ਅੱਗ ਆ। ਜੇ ਉਹ ਚੁੱਲ੍ਹੇ ਦੀ ਅੱਗ ਕੋਲ ਜਿੱਥੇ ਬਲ ਰਹੀ ਆ, ਤੁਸੀਂ ਰੱਬ ਦਾ ਨਾਮ ਲਓਗੇ, ਆਟਾ ਗੁੰਨਣ ਸਮੇਂ, ਪ੍ਰਸ਼ਾਦਾ ਬਣਾਉਣ ਸਮੇਂ, ਦਾਲ ਪਾਣੀ ਤਿਆਰ ਕਰਨ ਸਮੇਂ, ਕਿਵੇਂ ਤੁਹਾਡੇ ਘਰ ਵਿੱਚ ਬਰਕਤ ਨਹੀਂ ਆਵੇਗੀ? ਬਰਕਤ ਤਾਂ ਪੈਣੀ ਹੀ ਪੈਣੀ ਆ। ਜਿਹੜਾ ਆਟਾ ਗੁੰਨਦੇ ਸਮੇਂ ਜਿਹੜੀ ਬੀਬੀ, ਮੇਰੀ ਭੈਣ, ਮੇਰੀਆਂ ਮਾਤਾਵਾਂ ਰੱਬ ਦਾ ਨਾਂ ਲੈਣਗੀਆਂ, ਉਹਨਾਂ ਦੇ ਘਰ ਵਿੱਚ ਬਰਕਤ ਜ਼ਰੂਰ ਪਵੇਗੀ। ਇਹ ਘਰ ਦੀ ਅਸਲੀ ਰੌਸ਼ਨੀ ਆ। ਇਹ ਰੁਸ਼ਨਾਵੇਗੀ ਉਦੋਂ ਜਦੋਂ ਬਾਬੇ ਨਾਨਕ ਦੀ ਬਾਣੀ, ਮੂਲ ਮੰਤਰ, ਵਾਹਿਗੁਰੂ ਮੰਤਰ ਦਾ ਤੁਸੀਂ ਅਭਿਆਸ ਕਰੋਗੇ। ਗੱਲਾਂ ਤੋਂ, ਚੁਗਲੀ ਤੋਂ, ਨਿੰਦਿਆ ਤੋਂ ਸੰਕੋਚ ਕਰਨਾ ਚਾਹੀਦਾ। ਪ੍ਰਸ਼ਾਦਾ ਬਣਾਉਣ ਸਮੇਂ ਵਾਹਿਗੁਰੂ ਪਰਮੇਸ਼ਰ ਦੀ ਵਿੱਚ ਸੁਰਤ ਵਿੱਚ ਸੁਰਤ ਜਿਹੜੀ ਆ ਨਾ, ਗੁਰੂ ਮਹਾਰਾਜ ਦਾ ਨਾਮ ਜਪ ਕੇ ਸੁਰਤ ਰਾਹੀਂ ਇਹ ਜ਼ਿੰਦਗੀ ਸਾਡੀ ਸਫਲ ਹੋ ਸਕਦੀ ਆ। ਸਾਡੇ ਹੱਥ ਆ ਰੱਬ ਦਾ ਨਾਮ ਜਪਣਾ, ਵਾਹਿਗੁਰੂ ਅੱਗੇ ਅਰਦਾਸ ਕਰੀਏ, ਉਹਨੇ ਜ਼ਿੰਦਗੀ ਦਿੱਤੀ ਆ। ਇਹ ਜਨਮ ਹੋਣਾ ਇਹ ਸਾਡੇ ਹੱਥ ਨਹੀਂ, ਮੌਤ ਕਦੋਂ ਹੋਣੀ ਆ ਰੱਬ ਜਾਣਦਾ। ਆਹ ਜਿਹੜੀ ਜ਼ਿੰਦਗੀ ਆ ਇਹ ਨਾਮ ਜਪ ਲਈਏ, ਗੁਰੂ ਨੇ ਦੱਸਿਆ ਹੈ ਨਾਮ ਜਪ ਕੇ ਸਫਲ ਹੋਣੀ ਆ ਭਾਈ। ਤਾਂ ਇਹ ਗਲਤੀਆਂ ਕਿਹੜੀਆਂ ਕਰਦੇ ਆ ਮੈਂ ਆਪ ਜੀ ਨਾਲ ਸਾਂਝੀਆਂ ਕੀਤੀਆਂ ਨੇ। ਤਾਂ ਇਹ ਚੀਜ਼ਾਂ ਭਾਈ ਦਿਲ 'ਤੇ ਵੀ ਨਹੀਂ ਲਾ ਜਾਣੀਆਂ ਵੀ ਏਡੀਆਂ ਗਲਤੀਆਂ ਸਾਡੇ ਤੋਂ ਹੋਈਆਂ ਪਿੱਛੇ ਅਸੀਂ ਪਾਪੀ ਹਾਂ, ਇੱਦਾਂ ਨਹੀਂ ਸੋਚਣਾ। ਪਿੱਛੇ ਜੋ ਹੋ ਗਿਆ ਹੋ ਗਿਆ, ਆਗੈ ਸਮਝ ਚਲੋ ਨੰਦ ਲਾਲਾ, ਪਾਛੈ ਜੋ ਬੀਤੀ ਸੋ ਬੀਤੀ। ਫਿਰ ਕੀ ਹੋ ਗਿਆ, ਪਿਛਲੀ ਉਮਰ ਗੁਨਾਹੀ ਬੀਤੀ, ਹਰ ਕੀ ਭਗਤ ਨ ਕੀਤੀ, ਪਰ ਹੁਣ ਤਾਂ ਵੇਲਾ ਨਾ। ਤਾਂ ਆਓ ਜੀ ਵੇਲਾ ਸੰਭਾਲੀਏ, ਗਲਤੀਆਂ ਕਰਨ ਤੋਂ ਬਚੀਏ, ਸੱਚੇ ਪਾਤਸ਼ਾਹ ਜੀ ਅੱਗੇ ਅਰਦਾਸ ਕਰੀਏ ਅਤੇ ਅਸੀਂ ਸ਼ੁਕਰਾਨਿਆਂ ਵਿੱਚ ਜ਼ਿੰਦਗੀ ਜਿਉਣੀ ਆ, ਸ਼ਿਕਵੇ ਵਿੱਚ ਨਹੀਂ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਹੀ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।